ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਜੀ ਮਾਰਨਿੰਗ ਦਾ ਟਾਈਮ ਹੈਗਾ ਏ ਤੇ ਸਵੇਰ ਦੀ ਬਾਰਿਸ਼ ਹੋਈ ਜਾਂਦੀ ਆ। ਵੇਖੋ, ਹਜੇ ਹਟਣ ਹੀ ਨਹੀਂ ਡਈ, ਇੰਨੀ ਬਾਰਿਸ਼ ਹੋਈ ਜਾਂਦੀ ਹੈ, ਬੂੰਦਾਂ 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 ਐ ਡਿੱਗੀ ਜਾਣ ਡਈਆਂ ਤੇ ਰੁਕਣ ਦਾ ਨਾਮ ਨਹੀਂ ਲੈਂਦੀ। ਬਾਹਰ ਜਾਣਾ ਪੈਂਦਾ ਤੇ ਛਾਤਾ ਲੈ ਕੇ। ਤੇ ਆਪਾਂ ਤੁਹਾਨੂੰ ਬਾਹਰੋਂ ਵੀ ਦਿਖਾ ਕੇ ਲਿਆਉਣੇ ਆ, ਤੇ ਆਪਾਂ ਤੁਹਾਨੂੰ ਦਿਖਾ ਕੇ ਲਿਆਉਣੇ ਆ ਬਾਹਰੋਂ, ਬਾਹਰ ਦਾ ਮੌਸਮ। ਸੋ ਮੀਂਹ ਤੇ ਹਵਾ ਦੋਨੇ ਇਕੱਠੀਆਂ ਹੀ ਚੱਲਣ ਡਈਆਂ ਨੇ। ਚਿੱਕੜ ਹੀ ਚਿੱਕੜ ਹੋਇਆ ਪਿਆ ਬਾਹਰ। ਇੰਨਾ ਜ਼ਿਆਦਾ ਮੀਂਹ ਪੈ ਗਿਆ ਨਾ, ਮਤਲਬ ਕਿ ਮੈਂ ਤਿਲਕ ਚੱਲਿਆ ਸੀ। ਇੰਨਾ ਜ਼ਿਆਦਾ ਮੀਂਹ ਪੈ ਗਿਆ ਨਾ, ਮਤਲਬ ਕਿ ਗਲੀ 'ਚ ਚਿੱਕੜ ਹੀ ਚਿੱਕੜ ਹੈ। ਆ ਤੁਸੀਂ ਵੇਖ ਸਕਦੇ ਹੋ, ਆ ਸਾਰੀ ਜਗ੍ਹਾ ਗਿੱਲੀ ਹੋ ਚੁੱਕੀ। ਕੱਲ੍ਹ ਮੈਂ ਵਲੌਗ ਅਪਲੋਡ ਕੀਤਾ, ਤੁਸੀਂ ਵੇਖਿਆ ਹੋਊਗਾ, ਮੈਂ ਤੁਹਾਨੂੰ ਦੱਸਿਆ ਸੀ ਬੱਦਲ ਵੇਖੋ ਕਿੰਨਾ ਸਾਰਾ ਹੈ। ਆ ਵੇਖੋ, ਉਹ ਬੱਦਲ ਸਵੇਰੇ ਬਰਸਣਾ ਸੀਗਾ, ਰਾਤ ਤੋਂ ਸ਼ੁਰੂ ਹੋਇਆ ਤੇ ਹੁਣ ਤੱਕ ਬਾਰਿਸ਼ ਹੋਈ ਜਾਂਦੀ ਹੈ। ਇੱਕਦਮ ਬਹੁਤ ਤੇਜ਼ ਬਾਰਿਸ਼ ਹੋਈ ਪਹਿਲਾਂ ਤੇ ਫਿਰ ਆ ਬਾਰਿਸ਼ ਹੋਣੀ ਸ਼ੁਰੂ ਹੋ ਗਈ। ਆ ਵੇਖੋ, ਹੁਣ ਉਦੋਂ ਦੀ ਬਾਰਿਸ਼ ਹੋਈ ਜਾਣ ਡਈ ਹੈ, ਸਕੂਲ ਦੀ ਵੀ ਛੁੱਟੀ ਹੋ ਗਈ। ਤੇ ਆ ਵੇਖੋ ਗਲੀ ਸਾਰੀ, ਆ ਵੇਖੋ ਡੱਡੂ ਬੋਲਦੇ ਨੇ, ਬੋਲ ਰਹੇ ਨੇ। You can see. ਤੇ ਘਰੇ ਵੀ ਚਿੱਕੜ ਹੀ ਚਿੱਕੜ ਹੋਇਆ ਪਿਆ। ਮਤਲਬ ਆ ਪੱਕੀ ਥਾਂ ਤੋਂ ਇੱਧਰਲੇ ਬੰਨੇ ਜਾਣ ਦਾ ਤੇ ਕੋਈ ਮਤਲਬ ਹੀ ਨਹੀਂ ਬਣਦਾ ਗਾ। ਇਹ ਆ ਬਾਰਿਸ਼ ਆਪਾਂ ਕਹਿ ਵੀ ਸਕਦੇ ਹਾਂ ਵਧੀਆ ਵੀ ਹੈ ਤੇ ਆਪਾਂ ਕਹਿ ਸਕਦੇ ਹਾਂ ਮਾੜੀ ਵੀ ਹੈ, ਕਿਉਂਕਿ ਕੀ ਹੈ ਨਾ ਕਿ ਹੁਣ ਜਦੋਂ ਸਵੇਰ ਦੀ ਹੋਈ ਜਾਂਦੀ ਹੈ ਬਾਰਿਸ਼, ਤੇ ਆ ਵੇਖੋ ਵਿੱਚ ਵਾਲੇ ਬੂਟੇ ਤੁਸੀਂ ਵੇਖੋਗੇ ਸਾਰੇ ਭਰ ਚੁੱਕੇ ਨੇ ਪਾਣੀ ਦੇ ਨਾਲ। ਤੇ ਚਲੋ ਜਿੰਨੇ ਵੀ ਆਪਣੇ ਆਪਾਂ ਅੱਗੇ ਬੂਟੇ ਲਾ ਰੱਖੇ ਨੇ, ਆ ਤੇ ਫਰੈਸ਼ ਹੋ ਗਏ ਨੇ ਇੱਕੋਦਮ, ਪੱਤੇ ਵਗੈਰਾ ਸਭ ਧੁੱਪ ਗਏ ਨੇ ਤੇ ਫਰੈਸ਼ ਹਵਾ ਚੱਲੀ ਜਾਂਦੀ ਹੈ। ਤੇ ਬਾਰਿਸ਼ ਤੋਂ ਬਾਅਦ ਜਿਹੜੀ ਹਵਾ ਹੁੰਦੀ ਹੈ ਨਾ, ਆ ਵੇਖੋ ਇੱਥੇ ਕੌਲੇ ਪਏ ਸੀ, ਕਿਵੇਂ ਭਰ ਗਏ ਨੇ ਪਾਣੀ ਦੇ ਨਾਲ। ਮਤਲਬ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੀ ਬਾਰਿਸ਼ ਹੋਈ ਜਾਂਦੀ ਹੈ। ਤੇ ਇੱਥੇ ਵੀ ਬਹੁਤ ਸਾਰਾ ਪਾਣੀ ਖੜਿਆ ਸੀਗਾ, ਸਾਰੀ ਮਿੱਟੀ ਮਿੱਟੀ ਹੋ ਗਈ ਆ। ਹੁਣ ਇੱਥੇ ਕਲੀਨਿੰਗ ਤੇ ਕੀ ਹੋਣੀ ਹੈ, ਬਾਥਰੂਮ ਟਾਇਲਟ ਕਲੀਨ ਕੀਤਾ ਸੀਗਾ ਮੰਮੀ ਨੇ ਸਵੇਰੇ ਸਵੇਰੇ। ਬਟ ਬਾਰਿਸ਼ ਬਹੁਤ ਜ਼ਿਆਦਾ ਹੋਈ ਜਾਂਦੀ ਹੈ, ਬਹੁਤ ਜ਼ਿਆਦਾ ਸਵੇਰ ਤੋਂ ਹੋਈ ਜਾਂਦੀ ਹੈ ਤੇ ਹਜੇ ਤੱਕ ਰੁਕੀ ਨਹੀਂ ਗੀ। ਮੇਬੀ ਪਤਾ ਨਹੀਂ ਕਿੰਨੇ ਕੁ ਚਿਰ ਤੱਕ ਹੋਰ ਹੋਊਗੀ। ਆਸਮਾਨ ਤੇ ਸਾਫ਼ ਹੈ ਹੁਣ, ਕੋਈ ਬੱਦਲ ਇਹੋ ਜਿਹਾ ਖਾਸ ਦਿਖਦਾ ਨਹੀਂਗਾ, ਲੇਕਿਨ ਹਵਾ ਕਾਫੀ ਵਧੀਆ ਚੱਲੀ ਜਾਂਦੀ ਹੈ। ਤੇ ਹੁਣ ਹੌਲੀ ਹੌਲੀ ਕਰਕੇ ਰੁਕਣ ਡਈ ਹੈ ਬਾਰਿਸ਼। ਤੇ ਇੱਥੇ ਅਲੈਕਸਾ ਅੰਦਰ ਬਿਠਾਈ ਹੈ ਆਪਾਂ, ਕਿਉਂਕਿ ਆ ਬਾਹਰ ਜਾ ਕੇ ਗੰਦ ਪਾਉਣਾ ਸ਼ੁਰੂ ਕਰ ਦਿੰਦੀ ਹੈ।
ਤੇ ਜੀ ਆਲਮੋਸਟ ਬਾਰਿਸ਼ ਜਿਹੜੀ ਹੈਗੀ ਆ, ਉਹ ਰੁਕ ਚੁੱਕੀ ਹੈ ਤੇ ਇੱਥੇ ਅਲੈਕਸਾ ਵੀ ਹੁਣ ਬਾਹਰ ਆ ਗਈ ਹੈ। ਤੇ ਇੱਥੇ ਦਾਦੀ ਜੀ ਤੇ ਮੰਮੀ ਜੀ ਨੇ ਰੋਟੀਆਂ ਜਿਹੜੀਆਂ ਹੈਗੀਆਂ, ਉਹ ਵੀ ਲਾਹ ਲਿੱਤੀਆਂ ਨੇ। ਲੱਥ ਗਈਆਂ ਨਾ ਮੰਮੀ? ਤੇ ਹੁਣ ਇੱਥੇ ਮੰਮੀ ਜੀ ਰੋਟੀਆਂ ਨੂੰ ਚੋਪੜਨ ਡਏ ਨੇ। ਸਬਜ਼ੀ ਕਾਹਦੀ ਹੈ ਮੰਮੀ? ਹੈਂ? ਤੇ ਟਿੰਡਵਾਂ ਦੀ ਸਬਜ਼ੀ ਆ। ਤੇ ਇੱਥੇ ਭਾਂਡੇ ਜਿਹੜੇ ਹੈਗੇ ਉਹ ਵੀ ਮਾਂਜ ਲਿੱਤੇ ਸੀਗੇ। ਤੇ ਕਲੀਨਿੰਗ ਸਾਰੇ ਅੰਦਰ ਦੀ ਕੰਪਲੀਟ ਹੋ ਚੁੱਕੀ ਹੈ। ਬਸ ਆ ਬਾਹਰ ਦੀ ਆ ਵਿਹੜਾ ਜਿਹਾ ਰਹਿੰਦਾ, ਕਿਉਂਕਿ ਇੱਥੇ ਤੇ ਬਾਰਿਸ਼ ਹੋ ਗਈ ਨਾ, ਹੁਣ ਇੱਥੇ ਮਿੱਟੀ ਜੰਮ ਗਈ ਆ। ਵੇਖੋ, ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਵੇਖੋ, ਸਾਰੀ ਇੱਥੇ ਮਿੱਟੀ ਜੰਮੀ ਹੋਈ ਹੈ। ਤੇ ਆਪਾਂ ਇੱਥੋਂ ਪੂਤਨਾ ਪੁੱਟ ਦਿੱਤਾ ਸੀਗਾ, ਨਵਾਂ ਪੂਤਨਾ ਫੇਰ ਆਉਣਾ ਸ਼ੁਰੂ ਹੋ ਗਿਆ ਆ। ਵੇਖੋ ਇੱਥੇ। ਤੇ ਬਾਰਿਸ਼ ਹੋਈ ਜਾਂਦੀ ਹੈ ਥੋੜ੍ਹੀ ਥੋੜ੍ਹੀ, ਥੋੜ੍ਹੀ ਥੋੜ੍ਹੀ, ਥੋੜ੍ਹੀ ਥੋੜ੍ਹੀ ਬਾਰਿਸ਼ ਹੋਣ ਡਈ ਹੈ। ਆ ਵੇਖੋ, ਹਵਾ ਚੱਲਣ ਡਈ ਹੈ ਕਾਫੀ ਵਧੀਆ। ਹੁਣ ਰੋਟੀ ਖਾਣੀ ਹੈ ਤੇ ਜੀ ਕਰਦਾ ਇੱਥੇ ਬਾਹਰ ਬਹਿ ਕੇ ਮੰਜਾ ਡਾਹ ਕੇ ਬਾਹਰ ਰੋਟੀ ਖਾਈਏ, ਬਟ ਬਾਰਿਸ਼ ਦੀਆਂ ਜਿਹੜੀਆਂ ਬੂੰਦਾਂ ਹੈਗੀਆਂ, ਉਹ ਵੀ ਹਜੇ ਥੋੜ੍ਹੀਆਂ ਥੋੜ੍ਹੀਆਂ ਆਉਣ ਡਈਆਂ ਏ। ਸੋ ਇਸੇ ਕਰਕੇ ਅੰਦਰ ਹੀ ਬੈਠ ਕੇ ਰੋਟੀ ਖਾਵਾਂਗੇ ਆਪਾਂ। ਜੀ ਤੁਸੀਂ ਦੇਖ ਸਕਦੇ ਹੋ ਸ਼ਾਮ ਦਾ ਟਾਈਮ ਹੈ। ਤੁਹਾਨੂੰ ਲੱਗਦਾ ਹੈ ਸ਼ਾਮ ਦਾ ਟਾਈਮ ਹੈ? ਆ ਵੇਖੋ, ਸਵੇਰ ਦਾ ਮੀਂਹ ਪੈਣ ਡਿਆ ਤੇ ਅਜੇ ਤੱਕ ਪਈ ਜਾਂਦਾ। ਮੈਨੂੰ ਤਾਂ ਲੱਗਦਾ ਜਿੰਨੇ ਚਿਰ ਪੂਰਾ ਪਿੰਡ ਡੁੱਬ ਨਹੀਂ ਜਾਂਦਾ, ਓਨੇ ਚਿਰ ਇਹਨੇ ਬੰਦ ਨਹੀਂ ਹੋਣਾ ਮੈਨੂੰ ਲੱਗਦਾ। ਸੱਚੀ ਇੰਨਾ ਮੀਂਹ ਪੈਣ ਡਿਆ, ਸਵੇਰ ਦਾ ਪਈ ਜਾਣ ਡਿਆ ਮੀਂਹ, ਤੇ ਹੌਲੀ ਹੋ ਜਾਂਦਾ, ਤੇਜ਼ ਹੋ ਜਾਂਦਾ, ਫਿਰ ਥੋੜ੍ਹਾ ਹੋ ਜਾਂਦਾ, ਫਿਰ ਤੇਜ਼ ਹੋ ਜਾਂਦਾ, ਰੁਕਿਆ ਨਹੀਂ ਗਾ ਇੱਕ ਮਿੰਟ ਵੀ, ਪਈ ਜਾਣ ਡਿਆ ਮੀਂਹ। ਮੈਂ ਬਾਹਰ ਜਾ ਕੇ ਦਿਖਾ ਨਹੀਂ ਸਕਦਾ ਕਿਉਂਕਿ ਬੱਦਲ ਜਿਹੜਾ ਹੈਗਾ ਉਹ ਲਿਸ਼ਕਣ ਡਿਆ ਤੇ ਮੈਨੂੰ ਡਰ ਲੱਗਦਾ। ਆਸਮਾਨ ਤੇ ਬੱਦਲ ਕਿਤੇ ਵੀ ਨਹੀਂ ਦਿਖਣ ਡਿਆ ਗਾ, ਬਟ ਬਾਰਿਸ਼ ਸਵੇਰ ਦੀ ਹੋਈ ਜਾਣ ਡਈ ਆ, ਰੁਕੀ ਨਹੀਂ ਇੱਕ ਮਿੰਟ ਵੀ। ਆ ਤੁਸੀਂ ਵੇਖ ਸਕਦੇ ਹੋ ਕਿੰਨਾ ਜ਼ਿਆਦਾ, ਮਤਲਬ ਬਹੁਤ ਜ਼ਿਆਦਾ ਮੀਂਹ ਆ ਆਹ, ਥੋੜ੍ਹਾ ਬਹੁਤਾ ਨਹੀਂ ਗਾ, ਬਹੁਤ ਜ਼ਿਆਦਾ ਪੈਣ ਡਿਆ ਸਵੇਰ ਦਾ। ਹਜੇ ਸਪੀਡ 'ਚ ਪਵੇ ਤੇ ਬਸ ਫਿਰ ਕੰਮ ਹੋ ਜੇ ਫਿਨਿਸ਼। ਮਤਲਬ ਇੰਨਾ ਮੀਂਹ ਪੈਣ ਡਿਆ, ਲੱਗਦਾ ਤੁਹਾਨੂੰ ਇੱਥੇ ਵੀ ਇੰਨਾ? ਹੁਣ ਤੇ ਆਪਣੀ ਜਿਹੜੀ ਆ ਢਲਾਣ ਆ ਬਾਹਰ ਨੂੰ ਹੈ ਥੋੜ੍ਹੀ ਜਿਹੀ, ਤਾਂ ਕਰਕੇ ਤੇ ਪਾਣੀ ਪੂਣੀ ਨਹੀਂ ਖੜਦਾ, ਵਰਨਾ ਪਹਿਲਾਂ ਜਦੋਂ ਆਹ ਸਾਰੀ ਥਾਂ ਕੱਚੀ ਹੁੰਦੀ ਸੀ ਨਾ, ਕਾਫੀ ਟਾਈਮ ਪੁਰਾਣੀ ਗੱਲ ਹੈ, ਉਦੋਂ ਸਾਰੀ ਥਾਂ ਪਾਣੀ ਨਾਲ ਭਰ ਜਾਂਦੀ ਹੁੰਦੀ ਸੀਗੀ ਤੇ ਕਮਰਿਆਂ 'ਚ ਵੀ ਪਾਣੀ ਆ ਜਾਂਦਾ ਸੀ। ਬਟ ਹੁਣ ਤੇ ਆ ਪੱਕੀ ਹੈ ਥਾਂ ਤੇ ਇਸੇ ਕਰਕੇ ਉਹਦੇ ਵਿੱਚੋਂ, ਸੀਵੇਜ ਵਿੱਚੋਂ ਬਾਹਰ ਚਲ ਜਾਂਦਾ ਸਾਰਾ ਪਾਣੀ। ਤੇ ਸਵੇਰ ਦੀ ਮੀਂਹ ਪਈ ਜਾਂਦਾ, ਹਜੇ ਤੱਕ ਪਈ ਜਾਂਦਾ। ਆਹ ਵੇਖੋ, ਮੈਂ ਤੁਹਾਨੂੰ ਦਿਖਾਉਣਾ, ਆ ਵੇਖੋ। ਮਤਲਬ ਰੁਕਣ ਦਾ ਨਾਮ ਨਹੀਂ ਲੈਣ ਡਿਆ ਗਾ, ਮਾਸਾ 2 ਮਿੰਟ ਵੀ ਨਹੀਂ ਰੁਕਿਆ ਆਹ, 1 ਸਕਿੰਟ ਤੱਕ ਨਹੀਂ ਮੀਂਹ ਰੁਕਿਆ। ਆਹ ਵੇਖੋ, ਮੰਮੀ ਬਾਹਰ ਤੁਰੇ ਫਿਰਦੇ ਨੇ ਤੇ ਪਾਪਾ ਜੀ ਅੰਕਲ ਜੀ ਨੂੰ ਪੱਠੇ ਪਾਉਣ ਗਏ ਨੇ ਅਹਾਤੇ 'ਚ। ਮੈਂ ਤੁਹਾਨੂੰ ਗਲੀ ਦਾ ਹਾਲ ਦਿਖਾ ਦਿੰਦਾ, ਜੇ ਬਿਜਲੀ ਨਾ ਲਿਸ਼ਕੀ ਤਾਂ। ਜੇ ਬਿਜਲੀ ਲਿਸ਼ਕੀ ਤੇ ਬਸ ਫਿਰ ਮੈਂ ਭੱਜੂੰਗਾ ਅੰਦਰ।
ਤੇ ਮੈਨੂੰ ਲੱਗਦਾ ਨਹੀਂ ਗਲੀ 'ਚ ਇੰਨਾ ਪਾਣੀ ਖਲੋਤਾ ਹੋਊਗਾ, ਕਿਉਂਕਿ ਗਲੀ 'ਚ ਵੀ ਬੋਰਵੈੱਲ ਬਣਿਆ ਹੋਇਆ ਆ। ਆਹ ਵੇਖੋ ਗਲੀ, ਤੇ ਗਲੀ ਦੇ ਵਿੱਚ ਤੇ ਐਂ ਚੱਲਣ ਦੀ ਜਿਵੇਂ ਨਹਿਰ ਚੱਲਦੀ ਹੁੰਦੀ ਹੈ। ਇੱਥੇ ਕਿਸੇ ਨੇ ਖਾਲਾ ਖਾਲਿਆ ਵੀ ਆ। ਵੇਖੋ ਇੱਥੋਂ ਗਲੀ ਨੂੰ। ਆਹ ਗਲੀ ਪਹਿਲਾਂ ਪੱਕੀ ਸੀਗੀ, ਪਰ ਇਹਦੇ ਉੱਤੇ ਮਿੱਟੀ ਮੁੱਟੀ ਪਾ ਦਿੱਤੀ ਨਾ, ਜਿਹਦੇ ਕਰਕੇ ਗਲੀ। ਉਹ ਵੇਖੋ ਉੱਧਰੋਂ ਵੀ, ਮਤਲਬ ਮੀਂਹ ਵੇਖੋ ਕਿੰਨਾ ਜ਼ਿਆਦਾ ਏ। ਜੇ ਇੰਨਾ ਲਗਾਤਾਰ ਮੀਂਹ ਪਵੇ, ਮੈਨੂੰ ਲੱਗਦਾ ਨਹੀਂ ਆ ਇੰਨਾ ਮੀਂਹ ਫਸਲਾਂ ਵਾਸਤੇ ਠੀਕ ਹੋਊਗਾ। ਚਲੋ ਆਪਾਂ ਅੰਦਰ ਚੱਲਦੇ ਆਂ। ਇੱਥੇ ਖੜਨ ਦਾ 2 ਮਿੰਟ ਦਾ ਵੀ ਭਰੋਸਾ ਨਹੀਂਗਾ ਵੀ। ਆਹ ਵੇਖੋ, ਹੁਣ ਜਦੋਂ ਮੀਂਹ ਰੁਕੂਗਾ ਆਪਾਂ ਉਦੋਂ ਵਲੌਗ ਬਣਾਵਾਂਗੇ। ਜੇ ਮੀਂਹ ਰੁਕਿਆ ਨਾ, ਫਿਰ ਆਪਾਂ ਤੁਹਾਨੂੰ ਮੀਂਹ ਦੇ ਵਿੱਚ ਹੀ ਕੰਮ ਕਰਕੇ ਦਿਖਾਵਾਂਗੇ ਵੀ ਮੀਂਹ ਦੇ ਵਿੱਚ ਕਿਵੇਂ ਕੰਮ ਹੁੰਦਾ। ਮੈਂ ਤੇ ਨਹਾ ਕੇ ਹਟਿਆ ਸੀਗਾ, ਮੈਂ ਦੁਪਹਿਰੇ ਹੀ ਨਹਾ ਲਿੱਤਾ ਸੀਗਾ। ਉਸ ਤੋਂ ਬਾਅਦ ਅਸੀਂ ਰੈਸਟ ਵੀ ਕਰ ਲਿਆ ਕਿੰਨਾ ਚਿਰ, ਤੇ ਟੀਵੀ ਵੀ ਅਸੀਂ ਵੇਖਣਾ ਸੀਗਾ, ਪਰ ਲਾਈਟ ਫਿਰ ਚਲੀ ਗਈ ਹੋਈ ਹੈ। ਸਵੇਰ ਦੀ ਲਾਈਟ ਗਈ ਹੈ, ਹਜੇ ਤੱਕ ਆਈ ਨਹੀਂ ਗੀ। ਵਾਈਫਾਈ ਵੀ ਥੋੜ੍ਹੇ ਚਿਰ ਨੂੰ ਬੰਦ ਹੋ ਜਾਊਗਾ ਜੇ ਐਵੇਂ ਚੱਲਦਾ ਰਿਹਾ ਤਾਂ। ਪੱਖਾ ਵੀ ਨਹੀਂ ਚਲਾਇਆ ਗਾ, ਉਹ ਵੇਖੋ ਉੱਤੇ ਪੱਖਾ ਵੀ ਬੰਦ ਹੈ, ਕਿਉਂਕਿ ਜੇ ਪੱਖਾ ਚਲਾਇਆ ਤਾਂ ਇਨਵਰਟਰ ਸੀਟੀ ਮਾਰ ਜੂਗਾ, ਫਿਰ ਵਾਈਫਾਈ ਵੀ ਬੰਦ ਹੋ ਜੂਗਾ, ਜਿਹਦੇ ਨਾਲ ਵੀਡੀਓ ਅਪਲੋਡ ਨਹੀਂ ਹੋਣੀ ਫਿਰ। ਆਹ ਵੇਖੋ ਜੀ, ਤੁਸੀਂ ਦੇਖ ਸਕਦੇ ਹੋ ਮੀਂਹ ਹਜੇ ਤੱਕ ਨਹੀਂ ਰੁਕਿਆ ਗਾ, ਪਈ ਜਾਣ ਡਿਆ, ਪਈ ਜਾਣ ਡਿਆ। ਹੁਣ ਆਪਾਂ ਇੱਥੇ ਟੀਨਾਂ ਥੱਲੇ ਬੈਠੇ ਸੀਗੇ ਤੇ ਇੱਥੇ ਮੰਮਾ ਵੀ ਬੈਠੇ ਨੇ, ਅਲੈਕਸਾ ਵੀ ਬੈਠੀ ਹੈ ਤੇ ਮੈਂ ਵੀ ਬੈਠਾ ਹਾਂ। ਦਾਦੀ ਜੀ ਅੰਦਰ ਨੇ, ਕਿਉਂਕਿ ਉਹ ਮੀਂਹ ਦੇ ਵਿੱਚ ਬਾਹਰ ਨਹੀਂ ਆਉਂਦੇ ਗੇ, ਕਿਉਂਕਿ ਇੱਕ ਵਾਰੀ ਦਾਦੀ ਜੀ ਤਿਲਕ ਗਏ ਸੀਗੇ ਮੀਂਹ ਦੇ ਵਿੱਚ ਤੇ ਡਿੱਗ ਪਏ ਸੀ, ਇਸੇ ਕਰਕੇ ਉਹ ਅੰਦਰ ਹੀ ਰਹਿੰਦੇ ਨੇ। ਤੇ ਹੁਣ ਆਪਾਂ ਨੂੰ ਇੱਥੇ ਟੈਨਸ਼ਨ ਪਤਾ ਕਿਸ ਚੀਜ਼ ਦੀ ਲੱਗੀ ਹੈ? ਇੱਕ ਤੇ ਆਪਾਂ ਨੂੰ ਆਹ ਟੈਨਸ਼ਨ ਹੈ ਵੀ ਜੇ ਇਨਵਰਟਰ ਨੇ ਸੀਟੀ ਬੋਲਤੀ ਤੇ ਆਪਣਾ ਜਿਹੜਾ ਵਾਈਫਾਈ ਹੈਗਾ ਉਹ ਬੰਦ ਹੋ ਜਾਊਗਾ ਤੇ ਵੀਡੀਓ ਆਉਣੀ ਨਹੀਂ ਤੁਹਾਡੇ ਤੱਕ। ਦੂਜੀ ਟੈਨਸ਼ਨ ਆਹ ਹੈ ਵੀ ਮੰਮੀ ਨੇ ਸਵੇਰੇ ਧਾਰ ਕੱਢਤੀ ਸੀਗੀ, ਕਿਉਂਕਿ ਸਵੇਰੇ ਮੀਂਹ ਹੈ ਨਹੀਂ ਸੀਗਾ। ਹੁਣ ਮੇਰੇ ਵਾਰੀ ਐਵੇਂ ਥੋੜ੍ਹਾ ਸੀ ਮੰਮੀ ਉਦੋਂ ਮੀਂਹ। ਮੈਨੂੰ ਧਾਰ ਕੱਢਣੀ ਪੈਣੀ ਹੈ ਇੰਨੇ ਮੀਂਹ ਦੇ ਵਿੱਚ, ਤੇ ਮੈਂ ਨਹਾ ਕੇ ਹਟਿਆ ਤੇ ਮੈਨੂੰ ਆ ਨਾ ਗਿੱਲਾ ਗਿੱਲਾ ਜਿਹਾ ਮੌਸਮ ਵਧੀਆ ਜਿਹਾ ਨਹੀਂ ਲੱਗਦਾ। ਵੇਖਣ 'ਚ ਵਧੀਆ ਲੱਗਦਾ, ਇਹਦੇ 'ਚ ਤੁਰਨਾ ਫਿਰਨਾ ਮੈਨੂੰ ਪਸੰਦ ਨਹੀਂਗਾ। ਮੈਨੂੰ ਪਹਿਲਾਂ ਨੀ ਮੀਂਹ 'ਚ ਨਹਾਉਣਾ ਬੜਾ ਵਧੀਆ ਲੱਗਦਾ ਹੁੰਦਾ ਸੀਗਾ, ਬਟ ਹੁਣ ਨਹੀਂ ਲੱਗਦਾ, ਕਿਉਂਕਿ ਨਾ ਫਿਰ ਉਹ ਵੇਖੋ ਪਰਨਾਲਾ ਵੀ ਚੱਲਣ ਡਿਆ ਹੁਣ ਤਾਂ।
ਪਰਨਾਲੇ ਕਦੋਂ ਦੇ, ਸਵੇਰ ਦੇ ਚੱਲਣ ਡਏ ਆ।
ਮਤਲਬ ਉਦੋਂ ਜਦੋਂ ਮੀਂਹ ਥੋੜ੍ਹਾ ਹੋ ਜਾਂਦਾ, ਉਦੋਂ ਪਰਨਾਲਾ ਥੋੜ੍ਹਾ ਹੋ ਜਾਂਦਾ, ਜਦੋਂ ਮੀਂਹ ਜ਼ਿਆਦਾ ਹੋ ਜਾਂਦਾ, ਉਦੋਂ ਪਰਨਾਲਾ ਵੀ ਜ਼ਿਆਦਾ ਹੋ ਜਾਂਦਾ। ਆਬਵੀਅਸਲੀ ਜਿਹੀ ਗੱਲ ਹੈ। ਤੇ ਤੁਸੀਂ ਵੇਖ ਸਕਦੇ ਹੋ ਬਾਰਿਸ਼ ਬਹੁਤ ਜ਼ਿਆਦਾ ਹੈ, ਬਹੁਤ ਹੀ ਜ਼ਿਆਦਾ। ਮੈਂ ਤੁਹਾਨੂੰ ਦਿਖਾਉਣਾ ਹੈ, ਵੇਖੋ। ਮੌਸਮ ਖਰਾਬ ਹੋਇਆ ਪਿਆ ਬਹੁਤ ਜ਼ਿਆਦਾ। ਦੱਸਦਾ ਮੰਮੀ ਜੀ ਧਾਰ ਵੀ ਕੱਢ ਕੇ ਲੈ ਆਂਦੇ ਨੇ ਮੰਮੀ ਜੀ ਨੇ, ਤੇ ਦਾਦੀ ਜੀ ਰੋਟੀਆਂ ਲਾਉਣ ਲੱਗ ਗਏ ਨੇ। ਬਾਰਿਸ਼ ਹਜੇ ਤੱਕ ਪਈ ਜਾਂਦੀ ਹੈ, ਸਵੇਰ ਦੀ ਲੱਗੀ ਹੈ, ਪਤਾ ਨਹੀਂ ਆਹ ਚੀਜ਼ ਮਤਲਬ ਸੋਚ ਨਹੀਂ ਸਕਦੇ, ਸਵੇਰ ਦਾ ਮੀਂਹ ਪਈ ਜਾਂਦਾ, ਸਵੇਰ ਦੀ ਬਾਰਿਸ਼ ਪਈ ਜਾਂਦੀ ਹੈ ਵਿਦਆਊਟ ਸਟਾਪ, ਜਮਾਂ ਨਹੀਂ ਰੁਕੀ ਜਮਾਂ ਵੀ। ਹੁਣ ਥੋੜ੍ਹੀ ਹੋ ਜਾਂਦੀ ਹੈ, ਫਿਰ ਤੇਜ਼ ਹੋ ਜਾਂਦੀ ਹੈ, ਫਿਰ ਥੋੜ੍ਹੀ ਹੋ ਜਾਂਦੀ ਹੈ, ਫਿਰ ਤੇਜ਼ ਹੋ ਜਾਂਦੀ ਹੈ। ਇਸੇ ਕਰਕੇ ਦਾਦੀ ਨੇ ਕਿਹਾ ਆਪਾਂ ਫਟਾਫਟ ਰੋਟੀਆਂ ਲਾ ਲੈਂਦੇ ਹਾਂ, ਕੋਈ ਪਤਾ ਨਹੀਂ ਲਾਈਟ ਦਾ, ਲਾਈਟ ਤੇ ਆਲਮੋਸਟ ਹੈ ਵੀ ਨਹੀਂ ਗੀ ਵੈਸੇ ਵੀ, ਲੇਕਿਨ ਰਾਤ ਨੂੰ ਕੀ ਹੋ ਜੂਗਾ ਨਾ, ਉਹ ਜਿਹੜੇ ਇੱਕ ਛੋਟੇ ਛੋਟੇ ਬੀਂਡੇ ਜਿਹੇ ਨਹੀਂ ਹੁੰਦੇ, ਉੱਡਣ ਲੱਗ ਜਾਂਦੇ ਆ ਹਨਾ, ਉਹ ਉੱਡਣ ਲੱਗ ਜਾਣਗੇ। ਇਸੇ ਕਰਕੇ ਦਾਦੀ ਨੇ ਕਿਹਾ ਟਾਈਮ ਨਾਲ ਆਪਾਂ ਕੀ ਕਰਦੇ ਹਾਂ, ਰੋਟੀਆਂ ਲਾ ਲੈਂਦੇ ਹਾਂ। ਮੇਰੇ ਤੋਂ ਤੇ ਹੁਣ ਖੜਿਆ ਵੀ ਨਹੀਂ ਹੋਇਆ ਜਾਣ ਡਿਆ ਗਾ। ਤੇ ਇਹੋ ਜਿਹੇ ਮੌਸਮ 'ਚ ਹੁਣ ਪੱਖਾ ਵੀ ਨਹੀਂ ਚਲਾ ਸਕਦੇ, ਜੇ ਮੈਂ ਪੱਖਾ ਚਲਾਇਆ ਤੇ ਵੀਡੀਓ ਅਪਲੋਡ ਨਹੀਂ ਹੋਊਗੀ। ਹੁਣ ਆਪਾਂ ਫਟਾਫਟ ਕੀ ਕਰਦੇ ਹਾਂ, ਵਲੌਗ the and ਕਰ ਲੈਂਦੇ ਹਾਂ। ਪਤਾ ਨਹੀਂ ਕੀ ਹੋਇਆ, ਮੈਨੂੰ ਤਾਂ ਲੱਗਦਾ ਕੋਈ ਗਲਿਚ ਵਗੈਰਾ ਹੋ ਗਿਆ ਬੱਦਲਾਂ ਦੇ ਵਿੱਚ। ਸਾਰੇ ਇੱਧਰੋਂ ਉੱਧਰੋਂ ਉੱਡ ਕੇ ਬੱਦਲ ਇੱਥੇ ਆ ਗਏ ਨੇ ਜਿਹੜੇ ਪਈ ਜਾਂਦੇ ਨੇ ਹੁਣ ਵਿਦਆਊਟ ਸਟਾਪ। ਤੇ ਚਲੋ ਜੀ, ਅੱਜ ਦੀ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। I hope ਕਿ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਹੁਣ ਆਪਾਂ ਤੁਹਾਨੂੰ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ, ਤਬ ਤੱਕ ਲਈ okay, good bye, safe home and take care all.